ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਕੀ ਹੈ ਜੀ ਆਪਣਾ?
ਮੇਰਾ ਨਾਮ ਸੋਹਣ ਸਿੰਘ, ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ।
ਨੰਬਰ?
ਚੁਰਾਨਵੇਂ ਛੇ ਸੌ ਚੌਂਤੀ ਪੈਂਹਠ ਸੱਤ ਸੌ ਅਠਾਰਾਂ।
ਠੀਕ ਹੈ ਜੀ। ਆਹ ਸਕੂਟਰੀ ਦਾ ਦੱਸੋ ਜੀ ਆਪਣੀ, ਕਿਹੜਾ ਮਾਡਲ ਹੈ ਜੀ ਇਹ?
ਸਕੂਟਰੀ ਦੋ ਸਾਲ ਤੋਂ ਉੱਤੇ ਹੋ ਗਿਆ ਵੀਰੇ।
ਹਾਂਜੀ।
ਸਾਫ ਆ ਇਹ ਪੂਰੀ ਵਧੀਆ।
ਹਾਂਜੀ।
ਇਹਦਾ ਟਾਇਰ ਮੈਂ ਨਵਾਂ ਪਵਾਤਾ ਸੀ, ਸ਼ੌਕਰ ਪਵਾਤੇ ਸੀਗੇ।
ਠੀਕ ਹੈ ਜੀ।
ਤੇ ਹੁਣ ਜੇ ਕਰੀਏ ਬਾਹਲੀ ਵਧੀਆ ਕੰਡੀਸ਼ਨ ਚ ਬੈਟਰੀਆਂ ਤਾਂ ਹੈ ਨਹੀਂ, ਉਹ ਚੱਲਦੀ ਹੈ ਬਾਬਾ, ਅਸੀਂ ਲਈ ਫਿਰਦੇ ਆਂਗੇ।
ਹਾਂਜੀ।
ਤੇ ਸਾਡੇ ਵਾਲੇ ਕਹਿੰਦੇ ਓਲਾ ਲੈਣੀ ਆ।
ਠੀਕ ਹੈ ਜੀ।
ਡੇਢ ਲੱਖ ਦੀ ਹੈ ਜਿਹੜੀ, ਮੈਂ ਕਿਹਾ ਚਲੋ ਉਹ ਲੈ ਲਓ, ਦੇਖ ਲਓ ਭਾਈ ਤੁਹਾਡੀ ਮਰਜ਼ੀ ਹੈ।
ਦੇਖ ਸਕਦੇ ਭਰਾ, ਸਕੂਟਰੀ ਬਹੁਤ ਸਾਫ਼ ਆ।
ਮੈਂ ਕਿਹਾ ਵੇਚ ਦੂ, ਸਾਫ ਪਈ ਆ ਵਧੀਆ। ਇੱਕ ਆਹ ਟੁੱਟਿਆ ਹੋਇਆ ਇਹਦਾ, ਹੋਰ ਯਾਰ ਕੁਛ ਨਹੀਂ। ਇਹ ਪਤਾ ਨਹੀਂ ਕਿਵੇਂ ਟੁੱਟ ਗਿਆ, ਨਾ ਵੱਜਿਆ ਨਾ ਕਾਸੇ ਚ ਵਾਸਤਾ, ਇਹ ਆਹ ਪਤਾ ਨਹੀਂ ਕਿਵੇਂ।
ਠੀਕ ਹੈ ਜੀ।
ਇਹ ਤਿੰਨ ਸੌ ਰੁਪਏ ਦਾ ਪੀਸ ਆ, ਢਾਈ ਤਿੰਨ ਸੌ ਦਾ।
ਟਾਇਰ ਤੁਸੀਂ ਦੁਬਾਰੇ ਨਵਾਂ ਪਵਾਇਆ ਮਗਰਲਾ?
ਸੀਏਟ ਦਾ ਜਮਾ ਨਵਾਂ ਟਾਇਰ ਆ, ਸ਼ੌਕਰ ਬਹੁਤ ਵਧੀਆ ਪਵਾਇਆ, ਬਾਈ ਸੌ ਰੁਪਏ ਦੇ ਸ਼ੌਕਰ ਪਵਾ ਕੇ ਲਿਆਂਦੇ।
ਰੇਟ ਰੂਟ ਭਰਾ ਦਾ?
ਉਹ ਰੇਟ ਕਰ ਲਾਂਗੇ, ਫੋਨ ਤੇ ਕਰ ਲਾਂਗੇ ਯਾਰ, ਜੇ ਕੋਈ ਹੋਊ ਤਾਂ, ਠੀਕ ਹੈ ਨਾ।
ਠੀਕ ਹੈ ਜੀ ਬਾਈ ਜੀ, ਰੇਟ ਬਾਈ ਜੀ ਕਹਿੰਦਾ ਫੋਨ ਤੇ ਕਰਾਂਗੇ। ਠੀਕ ਹੈ ਨਾ?
ਪੂਰਾ ਸਹੀ, ਸਾਰਾ ਕੁਝ ਵਧੀਆ ਚੱਲਦਾ ਇਹਦਾ।
ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ।
ਇਹਦਾ ਲਿਬੜੀ ਲੁਬੜੀ ਪਈ ਆ, ਹੁਣ ਚਾਰਜ ਪਾਉਂਦੇ ਕਰਕੇ ਧੋਤੀ ਧਾਤੀ ਨਹੀਂ ਗਈ, ਤੈਨੂੰ ਪਤਾ ਹੀ।
ਠੀਕ ਹੈ।